ਸੋ ਅੱਜ ਅਸੀਂ ਇਹਦੇ ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਆ ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ ਇਹ ਮੋਬਾਈਲ ਇੱਕ ਇਹੋ ਜੀ ਚੀਜ਼ ਹੈ ਜਿਹਦੇ ਬੜਾ ਪਰਸਨਲ ਡਾਟਾ ਹੁੰਦਾ ਤੇ ਇਹਦਾ ਲੌਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ ਕੰਟੈਕਟ ਲਿਸਟ ਹੁੰਦੀ ਹੈ ਹੋਰ ਚੀਜ਼ਾਂ ਨਹੀਂ ਕੀ ਹੋਰ ਵੀ ਆਪਣਾ ਇੰਪੋਰਟੈਂਟ ਡਾਟਾ ਹੁੰਦਾ ਹੈ ਜੀ بار بار ਦੂਜੇ ਸਟੇਟਾਂ ਤੋਂ ਵੀ ਯੂਪੀ ਬਿਹਾਰ ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਬੁਲਾਏ ਮੰਗਾਏ ਆ ਇਹਦੇ ਵਿੱਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ ਉਹਦਾ ਡਾਟਾ ਬਣ ਜਾਂਦਾ ਤੇ ਉਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ ਉਹਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣਾ ਹੈ ਸਰ ਹਰ ਇਹ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿਦਾਂ ਟਰੈਕ ਕਰਦੇ ਆ ਕਿਉਂਕਿ ਸਾਡਾ ਕੀ ਪ੍ਰੋਬਲਮ ਹੁੰਦੀ ਹੈ ਤੁਹਾਡੇ ਸਵਾਲ ਤਾਂ ਬੜੇ ਵਾਜਿਬ ਹੁੰਦੇ ਆ ਲੋਕ ਉਹਦਾ ਫਾਇਦਾ ਉਠਾ ਲੈਂਦੇ ਆ ਉਹ ਉਹ ਮੈਨੀਪੂਲੇਟ ਕਰਕੇ ਮਿਸਯੂਜ਼ ਕਰਕੇ ਵੀ ਫਾਇਦਾ ਲੈ ਰਹੇ ਨੇ ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ ਉਹਦੇ ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ ਸੀਈਆਈ ਆਈਆਰ ਪੋਰਟਲ ਕਹਿੰਦੇ ਆ ਇਹਨੂੰ ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਤਹਿਤ ਬਣਾਇਆ ਗਿਆ ਹੈ ਤੋਂ ਉਹਦੇ ਚ ਅਸੀਂ ਵਰਕ ਕਰਦੇ ਰਹਿੰਦੇ ਆ ਪਬਲਿਕ ਦੇ ਕਨਵੀਨੀਅੰਸ ਵਾਸਤੇ ਤੋਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਕੱਲ ਦੱਸਣ ਨੂੰ ਕਿ 105 ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ ਸਾਰੇ ਸੁਪਰਵਾਈਜ਼ਿੰਗ ਆਫਸਰ ਇੰਸਪੈਕਟਰ ਰਾਜਵੀਰ ਐਸ ਐਚ ਓ ਸਾਈਬਰ ਕ੍ਰਾਈਮ ਵਿਜੇਜੀ ਐਸ ਸੀ ਪੀ ਵਾਲੀਆ ਸਾਹਿਬ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਸੋ ਅੱਜ ਅਸੀਂ ਇਹਦੇ ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਆ ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡ ਓਵਰ ਕਰ ਸਕੀਏ ਅਤੇ ਉਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜੀ ਚੀਜ਼ ਹੈ ਜਿਸ ਦੇ ਵਿੱਚ ਬੜਾ ਪਰਸਨਲ ਡਾਟਾ ਹੁੰਦਾ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ ਕੰਟੈਕਟ ਲਿਸਟ ਹੁੰਦੀ ਹੈ ਹੋਰ ਚੀਜ਼ਾਂ ਨੇ ਕਿ ਹੋਰ ਵੀ ਆਪਣਾ ਇੰਪੋਰਟੈਂਟ ਡਾਟਾ ਹੁੰਦਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਤਾ ਵੀ ਜਿਹੜੀ ਹੈ ਸਾਈਬਰ ਬਾਰੇ ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ ਹੈ ਉਹ ਦਿੱਤਾ ਹੈ ਤਾਂ ਸੀ denn ਦੇ ਰਿਹਾ ਹੈ ਕਿਨੇ ਮੋਬਾਈਲ ਫੋਨ ਹੈ ਸਰ ਜਿਹੜਿਆ ਇਹ ਕਵਰ 105 ਹੈ ਜੀ 105 ਇਹ ਕਿਤੋਂ ਮੰਗਵਾਏ ਗਏ ਕਿਉਂਕਿ ਇਹ ਦੇਖੋ ਜੀ ਬਾਰ-ਬਾਰ ਦੂਜੇ ਸਟੇਟਾਂ ਤੋਂ ਵੀ ਇਹ ਯੂਪੀ ਬਿਹਾਰ ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਬੁਲਾਏ ਮੰਗਾਏ ਹੈ ਔਰ ਕਾਫੀ ਦੇਰ ਤੋਂ ਟੀਮ ਲੱਗੀ ਹੋਈ ਸੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਇਦਾਂ ਹੀ ਜਾਰੀ ਰੱਖਾਂਗੇ ਉੱਥੇ ਕਿਵੇਂ ਪਹੁੰਚ ਕੇ ਮੋਬਾਈਲ ਫੋਨ ਸਾਰੇ ਉਹ ਸਾਰਾ ਟਰੈਕ ਕਰ ਰਹੇ ਹਾਂ ਜੀ ਅਸੀਂ ਇਹ ਜਿੱਥੇ ਕੋਈ ਬੰਦਾ ਗੁੰਮ ਹੋ ਜਾਂਦਾ ਤੁਹਾਨੂੰ ਪਤਾ ਕਿ ਆਪਣੀ ਸੋਸਾਇਟੀ ਦਾ ਮੈਂ ਤੁਸੀਂ ਮੇਰੇ ਨਾਲ ਬੈਟਰ ਜਾਣਦੇ ਹੋ ਕਿ ਲੋਕ ਉਨੀ ਰਿਸਪੌਂਸਿਬਿਲਟੀ ਨਹੀਂ ਰੱਖਦੇ ਜੇ ਸਾਨੂੰ ਕੋਈ ਚੀਜ਼ ਮਿਲੀ ਹੈ ਆਮ ਲੋਕਾਂ ਨੂੰ ਤਾਂ ਚਾਹੀਦਾ ਵੀ ਉਦੋਂ ਹੀ ਨਾਲ ਦੇ ਪੁਲਿਸ ਸਟੇਸ਼ਨ 'ਚ ਇਨਫੋਰਮ ਕਰ ਦੇਣ ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ ਇਹ 올 ਪੈਨ ਇੰਡੀਆ ਹੈਗਾ ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ ਉਹਦਾ ਡਾਟਾ ਬਣ ਜਾਂਦਾ ਤੇ ਉਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ ਉਦੇ ਨਾਲ ਸਾਨੂੰ ਸੌਕਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣਾ ਸਰ ਇਹਨੂੰ ਮੰਗਵਾਣਾ ਕਿੱਡਾ ਔਖਾ ਸੀ ਕਿਉਂਕਿ ਇਹ ਰਿਕਵਰੀ ਵਧੀਆ ਜੀ ਇਹਦੀ ਨਹੀਂ ਮੰਗਵਾਣਾ ਤਾਂ ਦੇਖੋ ਐਫਰਟ ਤਾਂ ਕਿਸੇ ਵੀ ਚੀਜ਼ 'ਚ ਲੱਗਦਾ ਹੀ ਹੈ ਔਰ ਮੈਂ ਐਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ ਇਹਨਾਂ ਨੇ ਬੜਾ ਦੇਰ ਤੋਂ ਰਾਜਵੀਰ ਹੁਣੀ ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ ਇਹਨਾਂ ਦੇ ACP ਦੋਨੋਂ ਜਣੇ ਇਸ ਕੰਮ ਦੇ ਉੱਤੇ ਕਾਫੀ ਫੋਕਸ ਕੀਤਾ ਸੀ ਤੇ ਹੈਂਡਓਵਰ ਕੀਤਾ ਕਿੰਨੀ ਖੁਸ਼ੀ ਜੀ ਉਹਨਾਂ ਨੂੰ ਕਿਉਂਕਿ ਮੈਂ ਹੁਣ ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਮੈਂ ਆਪਾਂ ਵੀ ਉਹਨਾਂ ਦੀ ਜਗ੍ਹਾ ਹੋਈਏ ਸਾਨੂੰ ਵੀ ਖੁਸ਼ੀ ਹੋਵੇ ਜੀ ਜੀ ਤੇ ਸਰ ਇਹ ਤੋਂ ਮੰਗਵਾਏ ਕਿਸ ਤਰ੍ਹਾਂ ਪਾਰਸਲ ਕਰਾਇਗੇ ਕਿਸ ਤਰ੍ਹਾਂ ਕਰਾਇਗੇ ਜੀ ਪਾਰਸਲ ਹੀ ਕਰਾਈ ਜਾਂਦੇ ਆ ਜੀ ਬਾਕੀ ਹਮ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਨੀ ਆ ਵੀ ਕਿਦਾਂ ਟਰੈਕ ਕਰਦੇ ਆ ਕਿਉਂਕਿ ਉਹ ਸਾਡਾ ਕੀ ਪ੍ਰੋਬਲਮ ਹੁੰਦੀ ਆ ਤੁਹਾਡੇ ਸਵਾਲ ਤਾਂ ਬੜੇ ਵਾਜਿਬ ਹੁੰਦੇ ਆ ਲੋਕ ਉਹਦਾ ਫਾਇਦਾ ਉਠਾ ਲੈਂਦੇ ਆ ਜੀ ਇਹ ਆਪਾਂ ਆਪਣੀ ਪੁਲਿਸ ਦਾ ਕੋਈ ਮੋਡਸਪਰੈਂਡੀ ਆ ਟ੍ਰਿਕ ਆਫ ਡਿਟੈਕਸ਼ਨ ਦਸੀਏ ਜਾਂ ਵੇ ਆਫ ਡਿਟੈਕਸ਼ਨ ਦਸੀਏ ਉਦੋਂ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦਾ ਅਗਲੀ ਵਾਰ ਤੋਂ ਓਵਰਰੂਲ ਕਰ ਲੈਂਦੇ ਆ ਸਰ ਫੋਨ ਦੇ ਅਸਕੇ ਚੋੜੀ ਥੋੜੀ ਇਮੋਸ਼ਨਲ ਆਈਟਮ ਹੁੰਦੀ ਜਿਸ ਦਾ ਤੁਸੀਂ ਕਿਹਾ ਹੈ ਕਿ ਕਿੰਨੀ ਕਿਹੜਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਦੇਖੋ ਸਾਨੂੰ ਤਾਂ ਆ ਬਹੁਤ ਖੁਸ਼ੀ ਹੋ ਰਹੀ ਹੈ ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜੇ ਸੀ ਆਪਾਂ ਉਹਨਾਂ ਦੀ ਜਗ੍ਹਾ ਹੋਈਏ ਸਾਨੂੰ ਕਿੰਨੀ ਖੁਸ਼ੀ ਹੋਵੇ